ਵਹੀ ਗੁਰਜਾ ਖਾਲਸਾ ਵਹੀ ਗੁਰਜਾ ਕੀ ਫਤਿਹ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਦਿਨੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਚਲਾਉਣ ਦਾ ਐਲਾਨ ਕੀਤਾ ਗਿਆ ਉਸ ਤੋਂ ਬਾਅਦ ਬਹੁਤ ਸਾਰੇ ਸਿੱਖ ਹਲਕਿਆਂ ਦੇ ਵਿੱਚ ਇਸ ਗੱਲ ਦੀ ਵਿਰੋਧਤਾ ਹੋ ਰਹੀ ਆ ਕਿ ਡਾਕਟਰ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਨਹੀਂ ਲੱਗ ਸਕਦੀ ਔਰ ਬਹੁਤ ਸਾਰੇ ਲੋਕ ਜਿਹੜੇ ਸੱਚਾਈ ਤੋਂ ਅਣਜਾਣ ਨੇ ਉਹ ਇਹ ਸਮਝਦੇ ਨੇ ਕਿ ਡਾਕਟਰ ਮਨਮੋਹਨ ਸਿੰਘ ਇੱਕ ਚੰਗੇ ਸਿੱਖ ਹੀ ਜਿਨ੍ਹਾਂ ਨੇ ਸਿੱਖੀ ਦਾ ਨਾਮ ਪੂਰੀ ਦੁਨੀਆ ਦੇ ਚ ਰੋਸ਼ਨ ਕੀਤਾ ਇਸ ਕਰਕੇ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਜਾਬ ਕਰਦੇ ਵਿੱਚ ਲੱਗਣੀ ਚਾਹੀਦੀ ਹੈ ਅਸੀਂ ਡਾਕਟਰ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਜਾਬ ਕਰਦੇ ਵਿੱਚ ਲੱਗਣ ਦੇ ਕਿਉਂ ਵਿਰੋਧ ਦੇ ਵਿੱਚ ਹਾਂ ਉਸ ਦੇ ਬਾਰੇ ਦੇ ਚਾਪ ਜਿਹਦੇ ਨਾਲ ਵਿਚਾਰ ਸਾਂਝਾ ਕਰ ਰਹੇ ਹਾਂ ਉਹ ਦਿਨ ਜਦੋਂ ਪੰਜਾਬ ਦੇ ਵਿੱਚ ਪੂਰੇ ਜ਼ੋਰ ਤੇ ਨਾਲ ਹਕੂਮਤ ਵੱਲੋਂ ਮਨੁੱਖੀ ਅਧਿਕਾਰਾਂ ਦਾ ਕਾਂਡ ਕੀਤਾ ਜਾ ਰਿਹਾ ਸੀ ਤੇ 1993 ਦਾ ਸਮਾਂ ਜਸ ਤਰ੍ਹਾਂ ਦਾ ਸੀਓ ਸਾਨੂੰ ਸਾਰਿਆਂ ਨੂੰ ਪਤਾ ਜਿਸ ਤਰੀਕੇ ਦੇ ਨਾਲ ਕਿ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਪੂਰਾ ਕਾਣ ਕੀਤਾ ਜਾ ਰਿਹਾ ਸੀ ਸਰਕਾਰ ਵੱਲੋਂ ਉਹ ਉਹਨਾਂ ਦਿਨਾਂ ਦੇ ਵਿੱਚ ਡਾਕਟਰ ਮਨਮੋਨ ਸਿੰਘ ਹੀ ਸੀ ਜਿਹੜੇ ਮਨੁੱਖੀ ਅਧਿਕਾਰਾਂ ਦੀ ਕਾਨਫਰੰਸ ਵਿਆਨਾ ਦੇ ਵਿੱਚ ਜਦੋਂ ਚੱਲ ਰਹੀ ਸੀ 1997 ਦੇ ਵਿੱਚ ਤੇ ਭਾਰਤ ਦੇ ਪ੍ਰਤੀਨਿਧ ਬਣ ਕੇ ਉੱਥੇ ਗਏ ਉੱਥੇ ਜਾ ਕੇ ਬੋਲੇ ਔਰ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਕਾਣ ਨਹੀਂ ਹੋ ਰਿਹਾ ਔਰ ਡਾਕਟਰ ਮਨਮੋਨ ਸਿੰਘ ਹੀ ਸੀ ਜ ਜਨਾਂ ਨੇ ਉੱਥੇ ਜਾ ਕੇ ਭਾਰਤੀ ਸੁਰੱਖਿਆ ਬਲਾਂ ਦਾ ਜਿਹੜੇ ਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਨੁੱਖੀਅਤਕਾਰਾਂ ਦਾ ਘਾਣ ਕਰ ਰਹੇ ਸੀ ਉਹਨਾਂ ਦੀ ਪਿੱਠ ਇੱਕ ਤਰੀਕੇ ਦੇ ਨਾਲ ਲੱਗਣ ਨਹੀਂ ਦਿੱਤੀ ਔਰ ਉਹਨਾਂ ਨੂੰ ਉਹਨਾਂ ਦੇ ਪਰਦਾ ਕੀਤਾ ਕਿ ਪੰਜਾਬ ਦੇ ਵਿੱਚ ਕੁਝ ਵੀ ਗਲਤ ਨਹੀਂ ਹੋ ਰਿਹਾ ਉਸ ਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ 2004 ਦੇ ਜਦੋਂ ਪ੍ਰਧਾਨ ਮੰਤਰੀ ਬਣੇ ਤਾਂ ਬਹੁਤ ਸਾਰਿਆਂ ਨੂੰ ਲੱਗਾ ਕਿ ਸ਼ਾਇਦ ਕੁਝ ਸਿੱਖ ਹਿੱਤਾਂ ਦੇ ਪ੍ਰਤੀ ਸਿੱਖ ਹੱਕਾਂ ਦੇ ਪ੍ਰਤੀ ਕੁਝ ਫੈਸਲੇ ਲਏ ਜਾਣਗੇ ਪਰ 10 ਸਾਲ ਪਰਦੇ ਉੱਚੇ ਅਹੁਦੇ ਦੇ ਰਹਿਣ ਦੇ ਬਾਵਜੂਦ ਵੀ ਡਾਕਟਰ ਮਨਮੋਹਨ ਸਿੰਘ ਭਾਰਤ ਦੇ ਸੰਵਿਧਾਨ ਦੇ ਚ ਇੱਕ ਛੋਟੀ ਜੀ ਸੋਧ ਨਹੀਂ ਕਰਵਾ ਸਕੇ ਉਹਨੂੰ ਐਮੈਂਡ ਨਹੀਂ ਕਰਵਾ ਸਕੇ ਔਰ ਜਿਹੜਾ ਧਾਰਾ 25 B2 ਦਾ ਮਸਲਾ ਹੈ ਸਿੱਖਾਂ ਦਾ ਜਿਸ ਦੇ ਚ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੀ ਮਾਨਤਾ ਦਿਵਾਉਣੀ ਆ ਉਹਦੇ ਵਿੱਚ ਵੀ ਉਹ ਕੁਝ ਨਹੀਂ ਕਰ ਸਕੇ ਸੋ ਉਹਨਾਂ ਦਾ 10 ਸਾਲ ਦਾ ਟਾਈਮ ਪੀਰੀਅਡ ਵੀ ਇੱਕ ਤਰੀਕੇ ਦੇ ਨਾਲ ਜਿਹੜਾ ਲੋਕਾਂ ਨਾਲ ਤਾਂ ਆਸ ਸੀ ਉਹਦੇ ਤੇ ਖਰੇ ਨਹੀਂ ਉਤਰੇ ਉਹਨਾਂ ਨੇ ਕੁਝ ਵੀ ਐਸਾ ਫੈਸਲਾ ਨਹੀਂ ਲਿਆ ਜਿਹਦੇ ਜਿਹਦੇ ਨਾਲ ਸਿੱਖ ਕੌਮ ਦਾ ਮਾਣ ਬਹੁਤ ਉੱਪਰ ਗਿਆ ਹੋਵੇ ਜਾਂ ਪੰਜਾਬ ਲਈ ਜਾਂ ਸਿੱਖਾਂ ਲਈ ਉਹਨਾਂ ਨੇ ਕੋਈ ਬਹੁਤ ਵਧੀਆ ਕੰਮ ਕੀਤਾ ਉਹ ਵੀ ਗਿਆਨੀ ਜਲ ਸਿੰਘ ਵਾਂਗੂ ਇੱਕ ਕਟਪਤਲੀ ਦੇ ਤੌਰ ਦੇ ਉੱਤੇ ਸਾਬਤ ਹੋਏ ਨੇ ਜਿਹੜੇ ਸਾਰੀ ਉਮਰ ਆਪਣੀ ਕਾਂਗਰਸ ਦੇ ਲਈ ਔਰ ਗਾਂਧੀ ਪ੍ਰਵਾਦ ਦੇ ਲਈ ਵਫਾਦਾਰ ਰਹੇ ਨੇ ਨਾ ਕਿ ਸਿੱਖ ਕੌਮ ਦੇ ਲਈ ਸੋ ਡਾਕਟਰ ਸਿੰਘ ਇੱਕ ਚੰਗੇ ਸਿੱਖ ਹੋ ਸਕਦੇ ਪਰ ਕੇਂਦਰੀ ਸਿੱਖ ਅਜਾਇਬ ਘਰ ਉਹਨਾਂ ਲੋਕਾਂ ਦੀਆਂ ਤਸਵੀਰਾਂ ਲਗਾਉਣ ਦੇ ਲਈ ਆ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਕੁਝ ਕੀਤਾ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਸ਼ਹਾਦਤਾਂ ਪਾਈਆਂ ਔਰ ਉਹਦੇ ਨਾਲ ਹੀ ਅਸੀਂ ਇਹ ਵੀ ਗੱਲ ਮੰਨਦੇ ਆ ਕਿ ਇਸ ਟਾਈਮ ਸੇਕਾ ਅਜਾਇਬ ਘਰ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਉਹ ਵੀ ਲੱਗ ਚੁੱਕੀਆਂ ਨੇ ਜਿਹੜੀਆਂ ਉੱਥੇ ਨਹੀਂ ਸ ਹੋਣੀਆਂ ਚਾਹੀਦੀਆਂ ਸੋ ਉਹ ਕਿਦਾਂ ਲੱਥਣਗੀਆਂ ਉਹ ਬਾਅਦ ਦਾ ਮਸਲਾ ਆ ਪਰ ਸਾਡਾ ਇਹ ਫਰਜ ਬਣਦਾ ਹੈ ਕਿ ਜਿਹੜੀਆਂ ਅਗਾ ਪਿਰਤ ਪੈ ਰਹੀ ਹੈ ਜਿਹੜੀ ਭਾਰਤੀ ਰਾਸ਼ਟਰਵਾਦੀਆਂ ਦੀਆਂ ਫੋਟੋਆਂ ਉਸ ਅਜਾਇਬ ਘਰ ਦੇ ਚ ਲੱਗਣੇ ਸ਼ੁਰੂ ਹੋਣ ਜਾ ਰਹੀਆਂ ਨੇ ਇਹਨਾਂ ਨੂੰ ਇੱਥੇ ਹੀ ਡੱਕ ਲਿਆ ਜਾਵੇ ਤਾਂ ਕਿ ਇਹ ਪਿਰਤ ਅੱਗੇ ਨਾ ਵਧੇ ਉਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕੋਈ ਸਵਾਲ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਇਸ ਗੱਲ ਦਾ ਜਵਾਬ ਦੇਵੇ ਕਿ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਦਾਲ ਕਾਲਸਾ ਦੇ ਬਾਨੀ ਆਗੂ ਸਰਦਾਰ ਗਜਿੰਦਰ ਸਿੰਘ ਉਹਨਾਂ ਦੀ ਅੰਤਿਮ ਅਰਦਾਸ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਤ ਉੱਥੇ ਜਦੋਂ ਹੋਈ ਤੇ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਭ ਗਿਆਨੀ ਰਖबीर ਸਿੰਘ ਜੀ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਮੌਜੂਦਗੀ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹੀ ਸੀ ਕਿ ਕੈਨੇਡਾ ਦੀ ਧਰਤੀ ਦੇ ਉੱਤੇ ਹਿੰਦੁਸਤਾਨ ਵੱਲੋਂ ਸ਼ਹੀਦ ਕੀਤੇ ਗਏ ਸ਼ਹੀਦ ਭਾਈ ਹਰਦੀਪ ਸਿੰਘ ਨੱਜਰ ਪਾਕਿਸਤਾਨ ਦੀ ਧਰਤੀ ਦੇ ਉੱਤੇ ਸ਼ਹੀਦ ਕੀਤੇ ਗਏ ਭਾਈ ਪਰਮਜੀਤ ਸਿੰਘ ਪੰਜਵਾੜ ਔਰ ਆਪਣੇ ਸਾਰੀ ਜ਼ਿੰਦਗੀ ਸੰਘਰਸ਼ ਲਿਖੇ ਲਾਉਣ ਵਾਲੇ ਭਾਈ ਗਜਿੰਦਰ ਸਿੰਘ ਇਹਨਾਂ ਤਿੰਨਾਂ ਦੀਆਂ ਤਸਵੀਰਾਂ ਕੇਂਦਰੀ ਸਿੱਖਿਆ ਜਾਬ ਘਰ ਵਿੱਚ ਸ਼ਿਸ਼ੋਭਤ ਕੀਤੀਆਂ ਜਾਣ। ਸੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਵਾਉਣ ਦੇ ਲਈ ਉਤਾਵਲੀ ਆਰ ਅੱਗੇ ਵਧਣ ਜਾ ਰਹੀ ਆ ਉਹ ਪਹਿਲਾਂ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਉਸ ਫੈਸਲੇ ਦਾ ਕੀ ਕੀਤਾ ਜਾਂ ਅੱਜ ਤੱਕ ਉਹ ਹੰਡਟ ਕਿਉਂ ਕੀਤਾ ਗਿਆ ਉਹ ਸਾਰਾ ਫੈਸਲਾ ਕਿਉਂ ਨਹੀਂ ਉਹਨਾਂ ਸਿੰਘਾ ਸੌਰਮਿਆਂ ਦੀਆਂ ਤਸਵੀਰਾਂ ਅੱਜ ਤੱਕ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸ਼ੋਭਿਤ ਕੀਤੀਆਂ ਗਈਆਂ ਸੋ ਸਾਡਾ ਅਖੀਰੀ ਸਿਰਫ ਆਪਣੀ ਸੰਗਤ ਨੂੰ ਇਹ ਐਲਾਨਾ ਕਿ ਅਸੀਂ ਕਿਸੇ ਪਰਸਨਲੀ ਕਿਸੇ ਬੰਦੇ ਦੇ ਵਿਰੋਧ ਦੇ ਵਿੱਚ ਨਹੀਂ ਪਰ ਕੇਂਦਰੀ ਸਿੱਖ ਅਜਾਇਬ ਘਰ ਸਿੱਖਾਂ ਦੀ ਇੱਕ ਐਸੀ ਜਗ੍ਹਾ ਹੈ ਜਿੱਥੇ ਸਿੱਖ ਹੱਕਾਂ ਦੇ ਲਈ ਯੋਜਨਾਂ ਵਾਲੇ ਬੰਦਿਆਂ ਦੀਆਂ ਤਸਵੀਰਾਂ ਲੱਗਦੀਆਂ ਨੇ ਸੋ ਡਾਕਟਰ ਮਨਮੋਹਨ ਸਿੰਘ ਇੱਕ ਚੰਗੇ ਭਾਰਤੀ ਹੋ ਸਕਦੇ ਨੇ ਉਹਨਾਂ ਨੇ ਆਪਣੀ ਸਾਰੀ ਉਮਰ ਜਿਹੜੀ ਆ ਭਾਰਤ ਦੀ ਸੇਵਾ ਦੇ ਵਿੱਚ ਬਤਾਈਆ ਨਾ ਕਿ ਸਿੱਖ ਕੌਮ ਦੀ ਸੇਵਾ ਦੇ ਵਿੱਚ ਸੋ ਉਹਨਾਂ ਦੀ ਜਿਹੜੀ ਤਸਵੀਰ ਆ ਉਹ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਨਹੀਂ ਲੱਗ ਸਕਦੀ ਸੋ ਇਹਨਾਂ ਗੱਲਾਂ ਤੋਂ ਤੋਂ ਸੰਗਤ ਜਿਹੜੀ ਆ ਉਹ ਜਾਣੋ ਹੋਣੀ ਜ਼ਰੂਰੀ ਸੀ ਤਾਂ ਕਿ ਕੋਈ ਇਹ ਨਾ ਸਮਝੇ ਕਿ ਅਸੀਂ ਜਾਣਬੁੱਝ ਕੇ ਕਿਸੇ ਦੀ ਤਸਵੀਰ ਜਿਹੜੀ ਆ ਉੱਥੇ ਲਾਉਣ ਦੇ ਵਿਰੋਧ ਦੇ ਵਿੱਚ ਸੋ ਡਾਕਟਰ ਮਨਮੋਹਨ ਸਿੰਘ ਨੂੰ ਜਿੱਥੇ ਬਹੁਤ ਸਾਰੀ ਦੁਨੀਆ ਸਤਕਾਰ ਦਿੰਦੀ ਆ ਉਹ ਦਿੰਦੀ ਰਵੇ ਸਾਨੂੰ ਉਹਦੇ ਨਾਲ ਕੋਈ ਲੈਣ ਦੇ ਨਹੀਂ ਇੰਡੀਆ ਦੀ ਬੇਸ਼ੱਕ ਆਪਣੀ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਤਸਵੀਰ ਲਾ ਲਈ ਇਹਨਾਂ ਜਿਆਦਾ ਸਤਿਕਾਰ ਦੇ ਦੇਵੇ ਕਿ ਬੇਸ਼ੱਕ ਸਪੀਕਰ ਦੇ ਪਿੱਛੇ ਉਹਨਾਂ ਦੀ ਫੋਟੋ ਲਾ ਲਈ ਸੋ ਸੰਨ ਉਹਦੇ ਵਿੱਚ ਕੋਈ ਇਤਰਾਜ਼ ਨਹੀਂ ਪਰ ਡਾਕਟਰ ਮਨਮੋਹ ਸਿੰਘ ਦੀ ਤਸਵੀਰ ਕੇਂਦਰੀ ਸਿੱਖਿਆ ਜਾਬ ਕਰਦੇ ਸ਼ੋਭਤ ਨਹੀਂ ਹੋ ਸਕਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ